ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਪਰਿਵਾਰਾਂ ਵਾਲੇ ਨੇ ਉਹਨਾਂ ਵਾਸਤੇ ਵੀਡੀਓ ਆ, ਜਿਹੜੇ ਬਾਹਰ ਆਉਣਾ ਚਾਹੁੰਦੇ ਨੇ, ਘੁੰਮਣ ਆਉਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਕਿੱਥੇ ਜਾਈਏ, ਡਰੇ ਬੈਠੇ ਨੇ ਵੀ ਜਾਈਏ ਕਿੱਥੇ ਜਾਈਏ। ਤੇ ਦਾਸ ਖੋਜ ਤੇ ਆਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇਸ ਇਲਾਕੇ ਦੇ ਵਿੱਚ। ਪਟਿਆਲੇ ਤੋਂ ਇਸ ਦੀ ਦੂਰੀ ਛੇ ਘੰਟੇ ਹੈ। ਛੇ ਘੰਟੇ ਦੇ ਵਿੱਚ ਤੁਸੀਂ ਪਹੁੰਚ ਜਾਓਗੇ, ਜਿਹਦੇ ਵਿੱਚ ਤਿੰਨ ਚਾਰ ਘੰਟੇ ਜਿਹੜੀਆਂ ਤੁਹਾਨੂੰ ਪਹਾੜੀਆਂ ਹੀ ਪਹਾੜੀਆਂ ਮਿਲਣਗੀਆਂ ਤੇ ਬਹੁਤ ਸੇਫ ਇਲਾਕਾ ਏ। ਇਹਦੀ ਲੋਕੇਸ਼ਨ ਮੈਂ ਉੱਪਰ ਪਾ ਦੇਵਾਂਗਾ। ਇਹਦੇ ਉੱਤੇ ਏਸ਼ੀਆ ਦਾ ਸਭ ਤੋਂ ਵੱਡਾ ਵਾਟਰਫਾਲ ਹੈ, ਜਿਹਨੂੰ ਕਹਿੰਦੇ ਨੇ ਟਾਈਗਰ ਵਾਟਰਫਾਲ। ਤੁਸੀਂ ਨੈਟ ਦੇ ਉੱਤੇ ਸਰਚ ਵੀ ਮਾਰ ਲੈਣਾ, ਟਾਈਗਰ ਵਾਟਰਫਾਲ, ਏਸ਼ੀਆ ਦਾ ਸਭ ਤੋਂ ਵੱਡਾ ਵਾਟਰਫਾਲ। ਤੇ ਪਰਿਵਾਰ ਨਾਲ ਮੈਂ ਤਾਂ ਕਹਿਣਾ ਕਿਉਂਕਿ ਮੈਂ ਉਹਨਾਂ ਸਟੇਟਾਂ ਦਾ ਨਾਮ ਨਹੀਂ ਲਵਾਂਗਾ ਜਿਹੜੇ ਸਟੇਟਾਂ ਦੇ ਵਿੱਚ ਅੱਜ ਧੱਕਾ ਮੁੱਕੀ ਹੋ ਰਹੀ ਆ, ਅਸੀਂ ਜਾ ਰਹੇ ਹਾਂ ਸਾਰੇ ਤੇ, ਪਰ ਇਹ ਇਲਾਕਾ ਜਿਹੜਾ ਬਿਲਕੁਲ ਸੇਫ ਹੈ, ਉਦੋਂ ਉੱਥੇ ਨਾਲੋਂ ਕਿਤੇ ਜ਼ਿਆਦਾ ਰਮਣੀਕ ਹੈ। ਤੁਸੀਂ ਦੇਖ ਰਹੇ ਹੋ ਇਸ ਟਾਈਮ ਦੇ ਵਿੱਚ ਗਰਮੀਆਂ ਦੇ ਵਿੱਚ ਕਿੰਨਾ ਕੁ ਸੇਫ ਹੈ। ਮੈਂ ਖੁਦ ਮੇਰੇ ਪਰਿਵਾਰ ਦੇ ਨਾਲ ਇਸ ਇਲਾਕੇ ਦੇ ਵਿੱਚ ਆਇਆ ਹੋਇਆ। ਬਹੁਤ ਵਧੀਆ ਖਾਣ ਪੀਣ ਦਾ ਫੂਡ ਇੰਜੋਏ ਕਰ ਸਕਦੇ ਹੋ ਤੁਸੀਂ, ਕੁਦਰਤੀ ਨਜ਼ਾਰੇ ਦੇਖ ਸਕਦੇ ਹੋ। ਉਹ ਸਾਹਮਣੇ ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਪਹਾੜੀਆਂ ਨੇ, ਪੌੜੀਆਂ ਚੜ੍ਹ ਸਕਦੇ ਹੋ, ਉਤਰ ਸਕਦੇ ਹੋ। ਇਹ ਇਲਾਕਾ ਜਿਹੜਾ ਹੈ ਹੁਣ ਨਾਲੇ ਗੁਰੂ ਘਰ ਦੇ ਦਰਸ਼ਨ ਹੋ ਜਾਣਗੇ, ਨਾਲੇ ਇੱਕ ਦਿਨ ਦੇ ਵਿੱਚ ਹੋ ਸਕਦਾ ਤੁਸੀਂ ਇੱਕ ਰਾਤ ਕੱਟ ਕੇ ਵਾਪਸ ਮੁੜ ਜਾਓ। ਮੇਰਾ ਫਰਜ਼ ਬਣਦਾ ਦੱਸਣ ਦਾ, ਕਿਉਂਕਿ ਬਹੁਤ ਪੰਜਾਬੀ ਵੀਰ ਆਪਣੇ ਪਲੈਨਿੰਗ ਬਣਾ ਰਹੇ ਨੇ ਘੁੰਮਣ ਦੀ। ਦਾਸ ਘੁੰਮਣ ਘੁੰਮਣ ਤੋਂ ਚਲੋ ਮੰਨਦੇ ਘੁੰਮਣ ਵੀ ਆਏ ਹਾਂ ਅਸੀਂ ਪਰਿਵਾਰ ਦੇ ਨਾਲ ਗਰਮੀਆਂ ਦੇ ਵਿੱਚ, ਤੇ ਬੱਚੇ ਦੀ ਛੁੱਟੀ ਕਟਾਉਣ ਵਾਸਤੇ ਵੀ ਆਇਆ, ਪਰ ਸਾਨੂੰ ਚਾਹੀਦਾ ਸੇਫ ਇਲਾਕਾ, ਸੇਫ ਜਗ੍ਹਾ। ਬੜੇ ਪਰਿਵਾਰ ਨੇ ਜਿਹਨਾਂ ਨੂੰ ਸੇਫ ਇਲਾਕਾ ਚਾਹੀਦਾ। ਮੈਂ ਉਹਨਾਂ ਪਰਿਵਾਰਾਂ ਨੂੰ ਬੇਨਤੀ ਕਰਦਾ ਜਿਹੜੇ ਪਰਿਵਾਰ ਸੇਫ ਬਿਨਾਂ ਡਰ ਤੋਂ ਆਉਣਾ ਚਾਹੁੰਦੇ ਨੇ, ਉਹ ਇਲਾਕਾ ਕੀ ਹੈ। ਤੁਹਾਨੂੰ ਕੱਲੀ ਕੱਲੀ ਡਿਟੇਲ ਮੈਂ ਭੇਜਾਂਗਾ। ਤੇ ਇਹ ਸਾਡੇ ਸ਼ਹਾਦਤ ਸਿੰਘ ਨੇ। ਸ਼ਹਾਦਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਠੀਕ ਹੋ।
ਠੀਕ ਹੋ? ਗੁਰਮੀਤ ਕੌਰ, ਕਿੰਨਾ ਕੁ ਸੇਫ ਇਲਾਕਾ?
ਬਹੁਤ ਜ਼ਿਆਦਾ ਸੇਫ ਇਲਾਕਾ ਹੈ। ਇਹਦੇ ਇੱਥੇ ਕੋਈ ਭੀੜ ਭੜੱਕਾ ਨਹੀਂ ਹੈਗਾ,
ਹੂੰ
ਜ਼ਿਆਦਾ ਕਰਾਊਡ ਬਿਲਕੁਲ ਨਹੀਂ, ਮਤਲਬ ਐ ਖਾਲੀ ਖਾਲੀ ਸ਼ਾਂਤਮਈ।
ਤੇ ਬਿਲਕੁਲ ਜੀ ਇਹ ਇਲਾਕਾ ਬਿਲਕੁਲ ਅਸੀਂ ਇੱਥੇ ਇੱਕ ਟਰੀ ਹਾਊਸ ਕੇ ਲਈ ਇੱਕ ਹੋਟਲ ਲਿੱਤਾ ਹੋਇਆ ਤੇ ਬਜਟ ਦੇ ਵਿੱਚ ਦੋ ਢਾਈ ਹਜ਼ਾਰ ਦੇ ਵਿੱਚ ਵਿੱਚ ਇਹ ਹੋਟਲ ਇੱਥੇ ਮਿਲ ਗਿਆ ਸਾਨੂੰ। ਹੁਣ ਜਗ੍ਹਾ ਤੁਹਾਨੂੰ ਦੱਸਾਂਗੇ ਤੁਸੀਂ ਆਉਣਾ ਕਿੱਦਾਂ ਇਸ ਜਗ੍ਹਾ 'ਚ, ਇਲਾਕਾ ਕਿੱਦਾਂ ਦਾ। ਇਹਦੇ ਨੇੜੇ ਤੇੜੇ ਬਹੁਤ ਵੈਲੀਆਂ ਹੈਗੀਆਂ ਨੇ ਘੁੰਮਣ ਦੀਆਂ, ਬਹੁਤ ਹੀ ਜਗ੍ਹਾ ਹੈਗੇ ਨੇ, ਕਾਟੇਜ ਹੈਗੇ ਨੇ ਤੇ ਲੋਕ ਬੜੇ ਸ਼ਾਂਤ ਸੁਭਾਅ ਦੇ ਨੇ, ਖੇਤੀ ਕਰਦੇ ਨੇ ਇੱਥੇ। ਆਹ ਦੇਖੋ ਤੁਸੀਂ, ਇੱਥੇ ਇੱਕ ਚੀਜ਼ ਦਿਖਾਣਾ ਤੁਹਾਨੂੰ, ਆਹ ਇਹ ਸਾਹਮਣੇ ਬਲਦਾਂ ਦੇ ਨਾਲ ਇੱਥੇ ਖੇਤੀ ਖੇਤੀ ਹੋ ਰਹੀ ਹੈ।
ਨਾ।
ਤੇ ਇਹ ਸਾਹਮਣੇ
ਮੇਰਾ ਬੋਲ।
ਇਹ ਕਾਟੇਜ ਬਣੇ ਹੋਏ ਨੇ ਰਹਿਣ ਵਾਸਤੇ। ਪੂਰੇ ਪਰਿਵਾਰ ਦੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਆ ਸਕਦੇ ਹੋ। ਆਉਣਾ ਕਿੱਦਾਂ ਹੁਣ? ਦੋ ਰਸਤੇ ਨੇ, ਦੋ ਤੋਂ ਤਿੰਨ ਰਸਤੇ ਨੇ। ਤੁਸੀਂ ਪੌਂਟਾ ਸਾਹਿਬ ਪਹੁੰਚਣਾ ਪਹਿਲਾਂ, ਕਾਲੇ ਅੰਬ ਨੂੰ ਹੋ ਕੇ ਪਹੁੰਚ ਜਾਓ, ਨਾਹਨ ਆ ਜਾਓ, ਨਾਹਨ ਤੋਂ ਪੌਂਟਾ ਸਾਹਿਬ ਆ ਜਾਓ। ਪੌਂਟਾ ਸਾਹਿਬ ਤੁਸੀਂ ਗੁਰਦੁਆਰਾ ਸਾਹਿਬ ਆ ਕੇ ਰੁਕੋ, ਦਰਸ਼ਨ ਕਰੋ ਬੜੇ ਅੱਛਾ। ਪੌਂਟਾ ਸਾਹਿਬ ਜਿਹੜੇ ਰੂਮ ਨੇ, ਪੌਂਟਾ ਸਾਹਿਬ ਦੇ ਵਿੱਚ ਵਧੀਆ ਰੂਮ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਹਜ਼ਾਰ ਰੁਪਏ ਦਾ ਏਸੀ ਰੂਮ ਮਿਲ ਜਾਊਗਾ ਐਨ ਆਰ ਆਈ ਸਰਾਂ ਦੇ ਵਿੱਚ। ਬਾਕੀ ਆਪੋ ਆਪਣੀ ਹੁੰਦੀ ਹੈ ਲੋਕਾਂ ਦੀ, ਪੰਜ ਸੌ ਵਾਲਾ ਵੀ ਹੋ ਸਕਦਾ ਰੂਮ ਹੋਵੇ, ਹਾਲ ਵਿੱਚ ਵੀ ਪੈ ਸਕਦੇ ਨੇ, ਪਰ ਵਧੀਆ ਫੈਮਿਲੀ ਵਾਲੇ ਇੱਕ ਹਜ਼ਾਰ ਰੁਪਈਆ ਉੱਥੇ ਤੁਸੀਂ ਦਿਓ, ਰੂਮ ਬੁੱਕ ਕਰੋ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਨੇੜੇ ਤੇੜੇ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਦੇ, ਉੱਥੋਂ ਹੁਣ ਰੂਟ ਜਿਹੜਾ ਜਿਹੜਾ ਦਾਸ ਰੂਟ ਦੱਸੇਗਾ ਵੀ ਕਿਹੜੇ ਰੂਟ ਤੇ ਤੁਸੀਂ ਆਉਣਾ। ਇੱਕ ਜੇ ਗੁਰਦੁਆਰਾ ਸ਼ੇਰਗਾਹ ਸਾਹਿਬ ਹੈਗਾ ਤੇ ਭੰਗਾਣੀ ਸਾਹਿਬ ਹੈਗਾ, ਉਹ ਵੀ ਤੁਸੀਂ ਉੱਥੇ ਰੂਟ ਦੇ ਦਰਸ਼ਨ ਕਰ ਸਕਦੇ ਹੋ, ਉੱਥੇ ਗੁਰੂ ਘਰਾਂ ਦੇ ਦਰਸ਼ਨ ਕਰ ਸਕਦੇ ਹੋ। ਲੇਕਿਨ ਤੁਸੀਂ ਉੱਥੋਂ ਰੂਟ ਪਕੜੋ ਸਿੱਧਾ ਚਕਰਾਤਾ ਵਾਲਾ। ਇਹ ਅਸੀਂ ਇਸ ਟਾਈਮ ਦੇ ਉੱਤੇ ਚਕਰਾਤਾ ਦੇ ਵਿੱਚ ਹੈ, ਨੈਟ ਦੇ ਉੱਤੇ ਸਰਚ ਕਰ ਲੈਣਾ ਜੀ ਚਕਰਾਤਾ। ਇਹ ਚਕਰਾਤਾ ਹੈ। ਚਕਰਾਤਾ ਪਹੁੰਚਣ ਤੋਂ ਪਹਿਲਾਂ ਪੌਂਟਾ ਸਾਹਿਬ ਤੋਂ ਪੌਂਟਾ ਸਾਹਿਬ ਤੋਂ ਹੀ ਸੋਹਣੀਆਂ ਪਹਾੜੀਆਂ ਸ਼ੁਰੂ ਹੋ ਜਾਣੀਆਂ ਨੇ। ਉੱਥੋਂ ਦੋ ਘੰਟੇ, ਇੱਕ ਘੰਟਾ ਡੇਢ ਘੰਟਾ ਲੱਗੂਗਾ ਤੁਹਾਨੂੰ। ਅੱਗੇ ਆਉਂਦਾ ਕਾਲਸੀ, ਜਿਹੜਾ ਕਾਲਸੀ ਦਾ ਰਿਸ਼ੀ ਹੋਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ। ਉਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਇਲਾਕੇ ਦੇ ਵਿੱਚ ਮਿਲਣ ਆਉਂਦੇ ਨੇ। ਉਹ ਸਥਾਨ ਵੀ ਹੈਗਾ, ਉਹ ਖੰਡਰ ਹੋ ਚੁੱਕਿਆ ਸਥਾਨ ਕਾਲਸੀ, ਪੁਰਾਣੀ ਕਾਲਸੀ ਦੇ ਵਿੱਚ ਹੈ। ਉੱਥੇ ਤੁਸੀਂ ਕਿਸੇ ਨੂੰ ਪੁੱਛ ਸਕਦੇ ਹੋ ਕਿ ਪੁਰਾਣੀ ਕਾਲਸੀ ਦੇ ਵਿੱਚ ਅਸੀਂ ਡਾਕਖਾਨੇ ਦੇ ਕੋਲ ਪੁਰਾਣੀ ਕਾਲਸੀ ਅਸੀਂ ਰਿਸ਼ੀ ਦੇ ਅਸਥਾਨ ਦੇ ਉੱਤੇ ਜਾਣਾ। ਬਿਲਕੁਲ ਡਾਕਖਾਨੇ ਦੀ ਬੈਕ ਸਾਈਡ ਪੈਦਲ ਤੁਸੀਂ ਜਾ ਸਕਦੇ ਹੋ। ਉੱਥੇ ਦਰਸ਼ਨ ਕਰਕੇ ਕਾਲਸੀ ਦੇ ਵਿੱਚ ਵੀ ਇੱਕ ਹੋਟਲ ਹੈਗਾ, ਬਹੁਤ ਵਧੀਆ ਸ਼ਾਂਤ ਹੋਟਲ ਹੈਗਾ। ਉੱਥੇ ਤਿੰਨ ਚਾਰ ਹੋਟਲ ਹੈਗੇ ਰੋਡ ਦੇ ਉੱਤੇ ਕਾਲਸੀ ਦੇ ਵਿੱਚ, ਤੇ ਸਵੀਮਿੰਗ ਪੂਲ ਵੀ ਹੈਗਾ ਉੱਥੇ। ਉੱਥੋਂ ਚੱਲੋਗੇ ਦੋ ਘੰਟੇ ਦੇ ਵਿੱਚ ਤੁਸੀਂ ਇਸ ਪਹਾੜੀਆਂ ਤੇ ਪਹੁੰਚ ਜਾਓਗੇ, ਚਕਰਾਤਾ ਵਾਲੀਆਂ ਪਹਾੜੀਆਂ ਤੇ। ਬਿਲਕੁਲ ਸ਼ਾਂਤ, ਤੁਸੀਂ ਦੇਖ ਰਹੇ ਹੋ ਕਿ ਬਹੁਤ ਇਹ ਜਿਹੜਾ ਟਾਈਗਰ, ਇਹ ਆਪਣਾ YouTube ਤੇ ਟਾਈਗਰ ਫਾਰਮ ਜੇ ਟਾਈਗਰ ਫਾਲ ਜਿਹੜਾ ਉਹ ਜ਼ਰੂਰ ਸਰਚ ਮਾਰ ਲਿਓ। ਤੇ ਉਹ ਟਾਈਗਰ ਟਾਈਗਰ ਫਾਲ ਦੀ ਜਿਹੜੀ ਹੈਗੀ ਆ ਪਾਰਕਿੰਗ ਹੈ। ਕਿੰਨੀਆਂ ਕੁ ਗੱਡੀਆਂ ਖੜੀਆਂ ਨੇ? ਆ ਖੜੀਆਂ ਨੇ ਜੀ ਪੰਜ ਸੱਤ ਗੱਡੀਆਂ ਖੜੀਆਂ ਨੇ, ਕਿਉਂਕਿ ਬਹੁਤ ਘੱਟ ਲੋਕਾਂ ਨੂੰ ਇਹਦੇ ਬਾਰੇ ਪਤਾ ਹੈ। ਤੇ ਆਹ ਦੇਖੋ ਰੋਡ ਬਿਲਕੁਲ ਹੀ, ਔਰ ਮੌਸਮ ਜਿਹੜਾ ਹੈ ਪੂਰਾ ਠੰਡਾ ਠੰਡਾ ਮੌਸਮ ਹੈ ਇਸ ਟਾਈਮ ਦੇ ਉੱਤੇ, ਇਦਾਂ ਠੰਡ ਮਹਿਸੂਸ ਹੋ ਰਹੀ ਹੈ। ਏਸੀ ਦੀ ਲੋੜ ਨਹੀਂ ਪੈਂਦੀ, ਨਾ ਹੀ ਇੱਥੇ ਏਸੀ ਲੱਗਿਆ ਕਿਤੇ ਵੀ ਜਗ੍ਹਾ ਦੇ ਉੱਤੇ।
ਇਹ ਬਿਨਾਂ ਏਸੀ ਦੇ ਉੱਤੋਂ, ਮਤਲਬ ਕਿ ਠੰਡੀ ਜਗ੍ਹਾ ਦੇ ਵਿੱਚ ਹੈਗੇ ਆ ਤੁਸੀਂ। ਅੱਛਾ, ਹੋਟਲ ਜੇ ਬੁੱਕ ਕਰਨੇ ਨੇ ਤੁਸੀਂ, ਆਨਲਾਈਨ ਨਾ ਬੁੱਕ ਕਰੋ ਚਾਹੀਦੀ, ਵਾਧੂ ਹੋਟਲ ਨੇ, ਖਾਲੀ ਪਏ ਨੇ। ਉੱਥੋਂ ਚੱਲੋ, ਜਿੱਥੇ ਤੁਹਾਡਾ ਮਨ ਬਣ ਗਿਆ ਤੇ ਉੱਥੇ ਤੁਸੀਂ ਆ ਕੇ ਚਕਰਾਤਾ ਦੇ ਨੇੜੇ ਟਾਈਗਰ ਫਾਲ, ਟਾਈਗਰ ਫਾਲ ਦੇ ਨੇੜੇ ਤੇੜੇ ਬਹੁਤ ਹੋਟਲ ਨੇ, ਜਿੱਥੇ ਵੀ ਤੁਸੀਂ ਸਟੇ ਤੁਸੀਂ ਕਰ ਸਕਦੇ ਹੋ। ਇੱਥੇ ਰਾਤ ਬਤੀਤ ਕਰੋ। ਇੱਥੋਂ ਨੇੜੇ ਤੇੜੇ ਉੱਪਰ ਹੋਰ ਕਈ ਜਗ੍ਹਾ ਜਿਹੜੀਆਂ ਨੇ ਉਹ ਘੁੰਮਣ ਵਾਲੀਆਂ ਨੇ। ਪਰਿਵਾਰ ਦੇ ਸਮੇਤ ਆਪ ਜੀ ਘੁੰਮ ਸਕਦੇ ਹੋ ਜੀ, ਸੇਫ ਘੁੰਮ ਸਕਦੇ ਹੋ। ਤੇ ਜਿਹੜੇ ਸ਼ੋਰ ਸ਼ਰਾਬਾ ਨਹੀਂ ਪਸੰਦ ਕਰਦੇ, ਬਾਣੀ ਪੜ੍ਹਨ ਵਾਲੇ ਨੇ, ਉਹਨਾਂ ਨੂੰ ਕੋਈ ਸ਼ਾਂਤ ਜਗ੍ਹਾ ਚਾਹੀਦੀ ਹੋਵੇ ਤਾਂ ਉਹਨਾਂ ਵਾਸਤੇ ਸਿਰਫ ਪੌਂਟਾ ਸਾਹਿਬ ਤੋਂ ਵੀ। ਚਲੋ ਆਪਾਂ ਆਪਣੇ ਵੀਰਾਂ ਦੇ ਨਾਲ, ਸੰਗਤ ਨਾਲ, ਪਿਆਰ ਨਾਲ ਗੱਲ ਕਰ ਲਈਏ ਵੀ ਅਗਰ ਕੋਈ ਆਉਣਾ ਚਾਹੁੰਦਾ। ਅਸੀਂ ਤਾਂ ਆਏ ਹੋਏ ਹਾਂ ਜੀ ਖੋਜ ਦੇ ਉੱਤੇ, ਖੋਜ ਦੇ ਆਧਾਰ ਦੇ ਉੱਤੇ ਆਏ ਹੋਏ ਹਾਂ। ਅਗਰ ਆਪ ਜੀ ਆਉਣਾ ਚਾਹੁੰਦੇ ਹੋ ਤਾਂ ਉੱਪਰ ਮੈਂ ਲੋਕੇਸ਼ਨ ਲੋਕੇਸ਼ਨ ਪਾ ਦਿੰਦਾ ਜੀ, ਤੁਸੀਂ ਇਸ ਲੋਕੇਸ਼ਨ ਤੇ ਆ ਜਾਓ, ਪਰਿਵਾਰ ਨਾਲ ਆ ਜਾਓ। ਦੋ ਢਾਈ ਹਜ਼ਾਰ ਰੁਪਏ ਦਾ ਰੂਮ ਮਿਲ ਜੂਗਾ, ਤਿੰਨ ਹਜ਼ਾਰ ਦਾ ਮਿਲ ਜੂਗਾ ਹੱਦ, ਉਹ ਦੇਖਦੇ ਨੇ ਥੋੜਾ ਜਿਹਾ, ਤੇ ਇਸ ਤੋਂ ਵੱਧ ਮਹਿੰਗਾ ਕੋਈ ਰੂਮ ਹੈ ਨਹੀਂ ਹੈ। ਵਧੀਆ ਰੂਮ ਹੈ, ਖਾਣਾ ਪੀਣਾ ਜਿਹੜਾ ਹੋਮ ਸਟੇ ਲਓਗੇ, ਵਧੀਆ ਹੋਮ ਸਟੇ, ਬ੍ਰੇਕਫਾਸਟ ਇਨਕਲੂਡ ਮਿਲ ਜੇਗਾ ਉਹਦੇ ਵਿੱਚ, ਕੋਈ ਮਾੜਾ ਨਹੀਂ ਹੈ। ਪਰਿਵਾਰ ਦੇ ਨਾਲ ਇੱਕ ਵਧੀਆ ਸੇਫ ਤੁਸੀਂ ਪਹੁੰਚ ਜਾਓਗੇ ਜੀ। ਤੇ ਇਹ ਇਲਾਕਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਇਲਾਕੇ 'ਚ ਆਏ ਹੋਏ ਨੇ, ਬਹੁਤ ਵਧੀਆ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ। ਅੱਛਾ, ਜੇ ਕੋਈ ਪਰਿਵਾਰ ਨੂੰ ਸ਼ੇਅਰ ਕਰਨੀ ਚਾਹੁੰਦਾ ਵੀਡੀਓ, ਉਹ ਤੁਸੀਂ ਸ਼ੇਅਰ ਕਰ ਸਕਦੇ ਹੋ। ਔਰ YouTube ਦੇ ਉੱਤੇ ਜਾ ਕੇ ਤੁਸੀਂ ਚਕਰਾਤਾ ਸਰਚ ਕਰ ਲਓ, ਚਕਰਾਤਾ ਦੇ ਨਾਲ ਤੁਸੀਂ ਏਸ਼ੀਆ ਦਾ ਬਿਗੇਸਟ ਜਿਹੜਾ ਹੈਗਾ ਵਾਟਰਫਾਲ, ਉਹ ਵੀ ਸਰਚ ਕਰ ਸਕਦੇ ਹੋ। ਤੁਹਾਨੂੰ ਇੱਥੇ ਦਾ ਖੂਬਸੂਰਤ ਵੀਡੀਓ ਮਿਲ ਜਾਣਗੀਆਂ ਸਕਦੇ ਨੇ ਜੀ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।